ਇਹ ਸਾਡੇ ਨਾ ਡਾਇਮੰਡ ਐਵੀਨਿਊ ਦੇ ਵਿੱਚ ਇੱਕ NRI ਪਰਿਵਾਰ ਸੀ। ਇਹ 24 ਦੇ ਵਿੱਚ ਆਪਣੇ ਵਿਦੇਸ਼ ਚਲਾ ਗਿਆ ਸੀ ਤੇ ਉਸ ਇਹਨਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਲੌਕ ਲੱਗਾ ਹੋਇਆ ਸੀ ਔਰ 20/1 ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ, ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ, ਐਕਟਿਵਾ, ਸਿਲੰਡਰ ਵਗੈਰਾ। ਔਰ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ ਤੇ ਇੱਕ ਟੀਮ ਬਣਾਈ, ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ ਤੇ ਜਿਹੜੀ ਹੈ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰਦਾਤ ਟਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ। ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ, ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ, ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ, ਦੋ ਗੈਸ ਸਿਲੰਡਰ, ਇੱਕ LED ਮਾਰਕਾ ਪੈਨਾਸੋਨਿਕ ਅਤੇ ਮਾਈਕ੍ਰੋਵੇਵ ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਆ ਰਿਕਵਰੀ ਕਰਨ ਦੀ ਕਰਾਂਗੇ।